ਸੋ ਇਹ ਦੋਸਤੋ ਅਜੇ ਸਥਿਤੀ ਹੈ, ਪਾਣੀ ਬਿਲਕੁਲ ਕੰਟਰੋਲ 'ਚ ਹੈ। ਉਹ ਦੇਖੋ ਭਾਊ ਮੱਛੀਆਂ ਫੜਨ ਡਿਆ। ਇਹ ਹਰੀਕਾਂ ਵਾਲਾ ਹੈੱਡ ਹੈ ਤੇ ਬਿਲਕੁਲ ਪਾਣੀ ਹੈ, ਪਰ ਥੋੜਾ ਥੋੜਾ ਵਾ, ਜ਼ਿਆਦਾ ਨਹੀਂ ਹੈ, ਡਰਨ ਦੀ ਲੋੜ ਨਹੀਂ ਅਜੇ। ਪਰ ਮੀਂਹ ਜ਼ਿਆਦੇ ਜੇ ਪਿੱਛੇ ਪਏ ਤੇ ਪਾਣੀ ਦਾ ਕਿਉਂਕਿ ਕੋਈ ਪਤਾ ਥੋੜੀ ਹੁੰਦਾ, ਇਸ ਕਰਕੇ ਸਥਿਤੀ ਕੰਟਰੋਲ ਦੇ ਵਿੱਚ ਆ। ਬਾਕੀ ਪ੍ਰਸ਼ਾਸਨ ਜਿਹੜਾ ਉਹ ਪੂਰੇ ਜੋਰਾਂ ਸ਼ੋਰਾਂ 'ਚ ਲੱਗਾ ਹੋਇਆ ਅੱਗੇ ਬੰਨ੍ਹ ਨੂੰ ਐਰਕੀ ਦੀ ਬੰਨ੍ਹਣ ਵਾਸਤੇ। ਉਹ ਹੈਗਾ ਹਰੀਕਾਂ ਵਾਲਾ ਤੇ ਆਹ ਜਿਹੜਾ ਨਵਾਂ ਪੁਲ ਵੱਜਾ ਵਾ, ਉਹ ਵੀ ਤੁਹਾਨੂੰ ਆਪਾਂ ਵਿਖਾਉਂਦੇ ਆ। ਆ ਜਾਓ ਜੀ। ਪਰ ਕੰਟਰੋਲ ਦੇ ਵਿੱਚ ਆ ਪਾਣੀ ਇਹ ਬਿਲਕੁਲ। ਇਹ ਸਤਲੁਜ ਦਰਿਆ ਤੇ ਬਣਿਆ ਨਵਾਂ ਪੁਲ ਹਰੀਕੇ, ਬਠਿੰਡਾ ਅੰਮ੍ਰਿਤਸਰ ਬਠਿੰਡਾ ਹਾਈਵੇ ਦੇ ਉੱਪਰ। ਇਸ ਕਰਕੇ ਜਿੰਨੇ ਵੀ ਮੰਡ ਏਰੀਏ ਦੇ ਮੇਰੇ ਵੀਰ ਭਰਾ ਹੈਗੇ ਨੇ, ਵੀਡੀਓ ਦੇਖਦੇ ਨੇ, ਤੇ ਕੋਈ ਗੱਲ ਨਹੀਂ, ਥੋੜਾ ਧਿਆਨ ਨਾਲ ਰਿਹੋ ਜ਼ਰੂਰ। ਬਾਕੀ ਸਥਿਤੀ ਕੰਟਰੋਲ 'ਚ ਹੀ ਆ ਪਾਣੀ ਦੀ। ਤੇ ਵੀਡੀਓ ਨੂੰ ਸ਼ੇਅਰ, ਚੈਨ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਤੋਂ ਕੋਈ ਚੰਗੀ ਚੰਗੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਜ਼ਰੂਰ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।